ਆਓ ਜਾਣਦੇ ਹਾਂ ਗੁਰਦੁਆਰਾ ਨਾਨਕ ਮਠ ਸਾਹਿਬ ਦਾ ਇਤਿਹਾਸ। ਇਹ ਗੁਰਦੁਆਰਾ ਸਾਹਿਬ ਕਾਠਮਾਂਡੂ, ਨੇਪਾਲ ਦੇ ਵਿੱਚ ਸਥਿਤ ਹੈ। ਨੇਪਾਲ ਦੀ ਰਾਜਧਾਨੀ ਕਾਠਮਾਂਡੂ ਦੇ ਬਾਲਾਜੀ ਰੋਡ ਤੇ ਇੱਕ ਉੱਚੇ ਪਹਾੜੀ ਟਿੱਲੇ ਉੱਤੇ ਇੱਕ ਗੁਰੂ ਨਾਨਕ ਮਠ ਨਾਂ ਦਾ ਇਤਿਹਾਸਿਕ ਅਸਥਾਨ ਹੈ, ਜਿੱਥੇ ਗੁਰੂ ਨਾਨਕ ਦੇਵ ਜੀ ਆਪਣੀ ਫੇਰੀ ਦੌਰਾਨ ਆਏ ਸਨ। ਦੱਸਿਆ ਜਾਂਦਾ ਹੈ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲਾਂ ਬਾਗਮਤੀ ਨਦੀ ਦੇ ਕੰਢੇ ਤੇ ਬਣੇ ਪਸ਼ੂਪਤੀ ਨਾਥ ਮੰਦਰ ਨੇੜੇ ਠਹਿਰੇ ਸਨ, ਜਿੱਥੇ ਉਹਨਾਂ ਦੀ ਯਾਦ ਵਿੱਚ ਦੋ ਧਰਮਸ਼ਾਲਾ ਬਣਾਈਆਂ ਗਈਆਂ। ਇਸ ਇਲਾਕੇ ਵਿੱਚ ਰਹਿੰਦੇ ਸਿੱਧ ਯੋਗੀਆਂ ਨਾਲ ਵਿਚਾਰ ਵਟਾਂਦਰਾ ਕਰਨ ਲਈ ਗੁਰੂ ਸਾਹਿਬ ਇੱਥੋਂ ਤੁਰਦੇ ਹੋਏ ਬਸ਼ਨੂਮਤੀ ਨਦੀ ਦੇ ਪੱਛਮੀ ਕੰਢੇ ਉੱਤੇ ਸਥਿਤ ਇਸ ਟਿੱਲੇ ਤੇ ਰਹਿੰਦੇ ਸਿੱਧਾਂ ਦੇ ਆਗੂ ਨਾਲ ਗੋਸ਼ਟੀ ਕਰਨ ਪਹੁੰਚੇ। ਇਸ ਅਸਥਾਨ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਪੁਰਾਤਨ ਹੱਥ ਲਿਖਤ ਸਰੂਪ ਵੀ ਬਿਰਾਜਮਾਨ ਹੈ।